ਆਪ ਨੇ ਜਿੰਨਾ ਝੂਠ ਮਾਰਨਾ ਸੀ ਮਾਰ ਲਿਆ। ਕੱਲ੍ਹ ਮੈਂ ਦਿੱਲੀ 'ਚ ਸੀ, ਬਹੁਤ ਲੋਕਾਂ ਨੂੰ ਵੀ ਮਿਲਿਆ। ਦਿੱਲੀ ਦੇ ਲੋਕ ਤੇ ਪਰੇਸ਼ਾਨ ਹੈ ਹੀ ਹੈ ਸੀ, ਪੰਜਾਬ ਦੇ ਲੋਕ ਵੀ ਇਹਨਾਂ ਦੇ ਚੱਕਰ ਦੇ ਵਿੱਚ ਆ ਗਏ ਔਰ ਇਹਨਾਂ ਨੇ ਬਹੁਤ ਸਾਰਾ ਜਿਹੜਾ ਝੂਠ ਸੀ ਲੋਕਾਂ ਨੂੰ ਗੁੰਮਰਾਹ ਕੀਤਾ ਔਰ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਦਿੱਤੀਆਂ ਨੇ। ਜਿਹੜੇ ਬੰਦੇ ਕਰਪਟ ਨੇ ਉਹਨਾਂ ਨੂੰ ਡਰ ਹੋਏਗਾ, ਜਿਹੜੇ ਕਰਪਟ ਨਹੀਂ ਉਹਨਾਂ ਨੂੰ ਕਾਹਦਾ ਡਰ ਹੈ? ਜਿਨ੍ਹਾਂ ਨੇ ਕੋਈ ਮਾੜਾ ਕੰਮ ਕੀਤਾ ਉਹਨਾਂ ਦੇ ਤਾਂ ਪਰਚੇ ਹੋਣੇ ਨਿਸ਼ਚਿਤ ਹੈ। ਜਿਨ੍ਹਾਂ ਕਰਪਸ਼ਨ ਕੀਤੀ ਹੈ, ਆਮ ਆਦਮੀ ਉੱਪਰ ਕਿਉਂ ਨਹੀਂ ਹੋ ਸਕਦਾ ਪਰਚਾ ਨਾ ਕੀ ਹੈ? ਜਿਹਨੇ ਕਰਪਸ਼ਨ ਕੀਤੀ ਨਹੀਂ ਹੈ, ਜਿਹਦੇ ਕੋਲ ਹੈ ਹੀ ਕੁਛ ਨਹੀਂ ਹੈ, ਤੇ ਉਹਦੇ ਉੱਪਰ ਪਰਚੇ ਕਾਹਦੇ ਹੋਣਗੇ?
ਬਹਿਬਲ ਕਲਾਂ ਗੋਲੀਕਾਂਡ ਤੇ ਸਿਮਰਨਜੀਤ ਸਿੰਘ ਮਾਨ ਦਾ ਮਾਨ ਦਾ ਇੱਕ ਬਿਆਨ ਆਂਦਾ ਹੈ, ਜੇ ਪ੍ਰਦਰਸ਼ਨ ਦੇ ਨਾਲ ਹੱਲ ਨਾ ਨਿਕਲਿਆ ਤੇ ਸਿੱਖ ਬੰਦੂਕ ਚੱਕਣਗੇ।
ਦੇਖੋ, ਇਹ ਤਾਂ ਮੂਰਖਤਾਈ ਬਿਆਨ ਦਿੰਦੇ ਨੇ ਮਾਨ ਸਾਹਿਬ, ਪਤਾ ਨਹੀਂ ਕਿਉਂ ਸਿਆਣੇ ਹੋ ਗਏ, ਉਹਨਾਂ ਬਜ਼ੁਰਗ ਹੋ ਗਏ ਨੇ, ਉਹਨਾਂ ਨੂੰ ਇਹੋ ਜਿਹੇ ਜਿਹੜੇ ਜਿਹੜੇ ਬਿਆਨ ਆ ਉਹ ਦੇਣੇ ਨਹੀਂ ਚਾਹੀਦੇ।
ਲੰਬੇ ਸਮੇਂ ਤੱਕ congress ਦੇ ਵਿੱਚ ਰਹਿਣ ਵਾਲੇ ਤੇ ਫਿਰ ਆਪਣੀ ਪਾਰਟੀ ਬਣਾਉਣ ਵਾਲੇ ਕੈਪਟਨ ਅਮਰਿੰਦਰ ਸਿੰਘ ਨੇ ਹੁਣ ਭਾਜਪਾ ਦਾ ਪੱਲਾ ਫੜ ਲਿਆ। ਇਸ ਟੌਪਿਕ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ ਸਾਬਕਾ ਐਮਐਲਏ Thekedar Harjinder Singh ਮੌਜੂਦ ਨੇ। ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪੰਜਾਬ ਲੋਕ congress ਤੇ ਭਾਜਪਾ ਨੂੰ ਕਿਉਂ ਇੱਕ ਹੋਣਾ ਪਿਆ?
ਦੇਖੋ, ਜਦੋਂ congress ਪਾਰਟੀ ਦੇ ਵਿੱਚ ਅਸੀਂ ਬਹੁਤ ਪੁਰਾਣਾ ਕੰਮ ਕੀਤਾ ਔਰ ਉਸ ਵੇਲੇ ਪੰਜਾਬ congress ਵਿੱਚ ਅਤੇ ਹਿੰਦੁਸਤਾਨ ਦੀ congress ਵਿੱਚ ਬਹੁਤ ਸੁਲਝੇ ਹੋਏ ਲੀਡਰ ਸਨ, ਜਿਨ੍ਹਾਂ ਨੇ congress ਨੂੰ ਹਿੰਦੁਸਤਾਨ ਦੇ ਵਿੱਚ ਬਹੁਤ ਵਧੀਆ ਰੋਲ ਜਿਹੜਾ ਅਦਾ ਕੀਤਾ। ਪਰ ਉਹਨੂੰ ਸਮੇਂ ਦੀ ਨਜ਼ਾਕਤ ਵੇਖ ਕੇ, ਕਿਉਂਕਿ ਇਸ ਵੇਲੇ ਪੰਜਾਬ ਕੋ ਜਿਹੜੀ congress ਹੈ ਜਾਂ ਹਿੰਦੁਸਤਾਨ ਦੀ congress ਹੈ, ਇਹਨਾਂ ਕੋਲ ਜਿਹੜੇ ਸਹੀ ਲੀਡਰ ਸਨ, ਕਿਉਂਕਿ ਇਹਦੇ ਵਿੱਚ ਤਾਨਾਸ਼ਾਹੀ ਆਰਡਰ ਔਰ congress ਦੇ ਵਿੱਚ ਜਿਹੜੀ ਇੱਕ ਪਰਿਵਾਰ ਦੇ ਜਿਹੜੀ ਹੈ ਉਹ ਸੀਮਿਤ ਹੋ ਕੇ ਰਹਿ ਗਈ ਹੈ। ਇਸ ਕਰਕੇ ਜਿਹੜੇ ਤਜਰਬੇਕਾਰ ਲੋਕ ਸੀ ਉਹ ਪੰਜਾਬ ਤੋਂ ਅਤੇ ਹਿੰਦੁਸਤਾਨ ਦੀ congress ਤੋਂ ਜਿਹੜਾ ਕਿਨਾਰਾ ਕਰ ਗਏ ਨੇ। ਇਸ ਕਰਕੇ ਜਿਹੜੀ congress ਦਾ ਡਾਊਨਫਾਲ ਜਾਣਾ, ਜਿਹੜੀ ਇੰਨੀ ਨੀਵੇਂ ਪੱਧਰ ਤੱਕ ਜਿਹੜੀ ਹਾਰ ਹੋਈ ਆ ਸਾਰੇ ਹਿੰਦੁਸਤਾਨ ਦੇ ਵਿੱਚ, ਇਹੋ ਹੀ ਕਾਰਨ ਹੈ ਕਿ ਜਿਹੜੇ ਸਹੀ ਬੰਦੇ ਸਨ, ਜਿਹੜੇ ਹਿੰਦੁਸਤਾਨ ਨੂੰ ਅੱਗੇ ਲਿਜਾ ਸਕਦੇ ਸਨ, ਇਹਨਾਂ ਨੇ ਇੱਕ ਪਰਿਵਾਰ ਨੇ ਜਿਹੜਾ ਉਹਨਾਂ ਨੂੰ ਜਿਹੜਾ ਜਲੀਲ ਕੀਤਾ, ਉਹ ਸਾਰੇ ਲੋਕ ਜਿਹੜੇ ਆ ਇਹਨਾਂ ਤੋਂ ਪਰੇ ਹੋ ਗਏ। ਇਸ ਕਰਕੇ ਜਿਹੜੇ ਲੋਕ ਹੈ, ਕਿਉਂਕਿ ਭਾਜਪਾ ਇਸ ਵੇਲੇ ਇੱਕ ਜਿਹੜੀ ਹੈ ਉਹ ਦੇਸ਼ ਦੀ ਤਰੱਕੀ ਅਤੇ ਖੁਸ਼ਹਾਲੀ ਵਾਸਤੇ ਬਹੁਤ ਵੱਡਾ ਜਿਹੜਾ ਉਹਨਾਂ ਨੇ ਯੋਗਦਾਨ ਪਾਇਆ ਔਰ ਪਿਛਲੇ ਸਮੇਂ ਵਿੱਚ ਮੋਦੀ ਸਾਹਿਬ ਨੇ ਹਿੰਦੁਸਤਾਨ ਨੂੰ ਜਿਹੜਾ ਨਾਮ ਹੈ ਉਹ ਦੁਨੀਆ ਦੇ ਵਿੱਚ ਰੋਸ਼ਨ ਕੀਤਾ ਹੈ। ਇਸ ਕਰਕੇ ਅਸੀਂ ਲੋਕ ਜਿਹੜੇ ਆ, ਅਸੀਂ ਦੇਸ਼ ਦੇ ਲਈ ਖੁਸ਼ਹਾਲੀ ਵਾਸਤੇ ਅਤੇ ਪੰਜਾਬ ਦੀ ਖੁਸ਼ਹਾਲੀ ਵਾਸਤੇ ਹਮੇਸ਼ਾ ਕੰਮ ਕਰਦੇ ਆਏ ਹਾਂ ਔਰ ਅਗਾਂਹ ਅਸੀਂ ਭਾਜਪਾ ਦੇ ਨਾਲ ਰਲ ਕੇ ਪੰਜਾਬ ਦੇ ਅੰਦਰ ਜਿਹੜੀ ਹੈ ਉਹ ਭਾਜਪਾ ਨੂੰ ਚੜ੍ਹਦੀ ਕਲਾ ਵਿੱਚ ਲਿਆ ਕੇ ਆਵਾਂਗੇ ਨਾ।
ਪੰਜਾਬ ਦੇ ਵਿੱਚ ਕੋਈ ਬੀਜੇਪੀ ਦਾ ਕੋਈ ਇੰਨਾ ਵੱਡਾ ਕੋਈ ਆਧਾਰ ਨਜ਼ਰ ਨਹੀਂ ਆਉਂਦਾ। ਜਿਹੜੇ ਚੈਲੰਜ ਆਉਂਦੇ ਸੀ ਬੀਜੇਪੀ ਦੇ ਸਾਹਮਣੇ, ਕੀ ਉਹ ਪੂਰਾ ਕਰ ਪਾਉਣਗੇ?
ਦੇਖੋ, ਆਧਾਰ ਜਿਹੜਾ ਜਦੋਂ ਅਸੀਂ congress ਤੋਂ ਸ਼ੁਰੂਆਤ ਕੀਤੀ ਸੀ ਉਦੋਂ ਲੋਕ ਇਹ ਕਹਿੰਦੇ ਸਨ congress ਦੇ ਨਾਂ ਦੇ ਕੋਈ ਕੋਈ ਨਾਂ ਲੈਣ ਨੂੰ ਤਿਆਰ ਨਹੀਂ ਸੀਗਾ, ਅਤੇ ਅਸੀਂ congress ਪਾਰਟੀ ਦੇ ਵਿੱਚ ਮਿਹਨਤ ਕੀਤੀ। ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਜਦੋਂ ਪਾਰਟੀ ਦੇ ਵਿੱਚ ਲੋਕ ਮਾੜੇ ਆ ਜਾਣ ਤੇ ਉਸ ਵੇਲੇ ਪਾਰਟੀਆਂ ਜਿਹੜੀਆਂ ਖਤਮ ਹੋ ਜਾਂਦੀਆਂ ਹਨ। ਇਸ ਕਰਕੇ congress ਪਾਰਟੀ ਦੇ ਵਿੱਚ ਲੋਕ ਜਿਹੜੇ ਆ ਗਏ ਨੇ, ਉਹ ਸਿਰਫ ਆਪਣੇ ਘਰਾਂ ਤੱਕ ਹੀ ਸੀਮਿਤ ਰਹਿ ਗਏ ਨੇ। ਇਸ ਕਰਕੇ ਉਹਨਾਂ ਨੂੰ ਪੰਜਾਬ ਦੀ ਖੁਸ਼ਹਾਲੀ ਲਈ, ਦੇਸ਼ ਦੀ ਖੁਸ਼ਹਾਲੀ ਲਈ ਕੋਈ ਗੱਲ ਨਹੀਂ ਹੈ। ਪੰਜਾਬ ਦੇ ਵਿੱਚ ਜਿੰਨੀਆਂ ਮਰਜ਼ੀ ਚੁਣੌਤੀਆਂ ਹੋਣ, ਔਰ ਮੇਰਾ ਇਹ ਵਾਅਦਾ ਹੈ ਔਰ ਮੈਂ ਤੁਹਾਨੂੰ ਯਕੀਨ ਨਾਲ ਕਹਿੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਸਾਰਿਆਂ ਨੂੰ ਪਰਖ ਲਿਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹਿੰਦੁਸਤਾਨ ਦੇ ਵਿੱਚ ਭਾਜਪਾ ਦੀ ਚੜ੍ਹਦੀ ਕਲਾ ਹੈ, ਤੇ ਆਉਣ ਵਾਲੇ ਸਮੇਂ ਦੇ ਚੌਵੀ ਦੇ ਵਿੱਚ ਵੀ ਇਹ ਸ਼ੁਰੂਆਤ ਜਿਹੜੀ ਹੈ ਭਾਜਪਾ ਦੀ ਹੁਣ ਹੋ ਜਾਏਗੀ ਇਹਨਾਂ ਦੀ।
ਕੈਪਟਨ ਅਮਰਿੰਦਰ ਸਿੰਘ ਨੂੰ ਕਿਹੜੀ ਜ਼ਿੰਮੇਵਾਰੀ ਮਿਲ ਸਕਦੀ ਹੈ?
ਦੇਖੋ, ਇਹ ਤੇ ਹਾਈ ਕਮਾਂਡ ਦੀ ਮਰਜ਼ੀ ਹੈ, ਇਹ ਉਹਨਾਂ ਦਾ ਸਵਾਲ ਹੈ, ਪਰ ਅਸੀਂ ਜੋ ਸਾਡੇ ਨਾਲ ਕੈਪਟਨ ਸਾਹਿਬ ਨਾਲ ਗੱਲਬਾਤ ਹੋਈ ਹੈ, ਸਾਡਾ ਤਾਂ ਇੱਕੋ ਹੀ ਮਕਸਦ ਹੈ ਕਿ ਪਾਰਟੀ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਣਾ। ਅਸੀਂ ਇਹ ਕੰਮ ਜਿਹੜਾ ਹੈ ਉਹ ਆਪਣੀ ਮਿਹਨਤ ਨਾਲ ਜ਼ਰੂਰ ਕਰਾਂਗੇ ਨਾ।
ਮੀਤ ਹੇਅਰ ਦਾ ਆਖਣਾ, ਪਹਿਲਾਂ ਪਰਚੇ ਕਰਾਉਂਦੇ, ਫਿਰ ਬੀਜੇਪੀ ਦੇ ਵਿੱਚ ਸ਼ਾਮਲ ਕਰਾ ਕੇ ਦਿੰਦੇ ਕਲੀਨ ਚਿੱਟ।
ਕੋਈ ਇਹੋ ਜਿਹੀਆਂ ਗੱਲਾਂ ਨਹੀਂ ਹੈ, ਠੀਕ ਹੈ ਨਾ। ਇਹ ਇੱਕ ਤਾਂ ਰੂਟੀਨ ਦੀਆਂ ਗੱਲਾਂ, ਪ੍ਰੈਸ ਦੇ ਬਿਆਨ ਨੇ, ਇਹ ਹਮੇਸ਼ਾ ਚੱਲਦੇ ਜਾਂਦੇ ਹਨ। ਕੋਈ ਬੰਦਾ ਕਿਸ ਤਰ੍ਹਾਂ ਇਸ ਤਰ੍ਹਾਂ ਨਹੀਂ ਹੁੰਦਾ। ਜਿਹੜੇ ਬੰਦੇ ਕਰਪਟ ਨੇ ਉਹਨਾਂ ਨੂੰ ਡਰ ਹੋਏਗਾ, ਜਿਹੜੇ ਕਰਪਟ ਨਹੀਂ ਉਹਨਾਂ ਨੂੰ ਕਾਹਦਾ ਡਰ ਹੈ? ਜਿਨ੍ਹਾਂ ਨੇ ਕੋਈ ਮਾੜਾ ਕੰਮ ਕੀਤਾ ਉਹਨਾਂ ਦੇ ਤਾਂ ਪਰਚੇ ਹੋਣੇ ਨਿਸ਼ਚਿਤ ਹੈ। ਜਿਨ੍ਹਾਂ ਕਰਪਸ਼ਨ ਕੀਤੀ ਹੈ, ਆਮ ਆਦਮੀ ਉੱਪਰ ਕਿਉਂ ਨਹੀਂ ਹੋ ਸਕਦਾ ਪਰਚਾ ਨਾ ਕੀ ਹੈ? ਜਿਹਨੇ ਕਰਪਸ਼ਨ ਕੀਤੀ ਨਹੀਂ ਹੈ, ਜਿਹਦੇ ਕੋਲ ਹੈ ਹੀ ਕੁਛ ਨਹੀਂ ਹੈ, ਤੇ ਉਹਦੇ ਉੱਪਰ ਪਰਚੇ ਕਾਹਦੇ ਹੋਣਗੇ? ਜਿਨ੍ਹਾਂ ਨੇ ਕੀਤੀ ਹੈ ਉਹਨਾਂ ਨੂੰ ਡਰ ਹੋਏਗਾ ਨਾ, ਉਹਨਾਂ ਦੇ ਪਰਚੇ ਹੋਣੇ ਵੀ ਚਾਹੀਦੇ ਆ।
ਪਿਛਲੇ ਕੁਝ ਦਿਨਾਂ ਤੋਂ ਆਮ ਆਦਮੀ ਪਾਰਟੀ ਵੱਲੋਂ ਬਿਆਨਬਾਜ਼ੀ ਹੁੰਦੀ ਹੈ ਕਿ ਸਾਡੇ ਵਿਧਾਇਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ ਬੀਜੇਪੀ।
ਦੇਖੋ, ਜਿਹੜੀ ਆਪ ਦੀ ਗੱਲ ਤੁਸੀਂ ਕਰ ਰਹੇ ਹੋ ਨਾ, ਆਪ ਨੇ ਜਿੰਨਾ ਝੂਠ ਮਾਰਨਾ ਸੀ ਮਾਰ ਲਿਆ। ਕੱਲ੍ਹ ਮੈਂ ਦਿੱਲੀ 'ਚ ਸੀ, ਬਹੁਤ ਲੋਕਾਂ ਨੂੰ ਵੀ ਮਿਲਿਆ। ਦਿੱਲੀ ਦੇ ਲੋਕ ਤੇ ਪਰੇਸ਼ਾਨ ਹੈ ਹੀ ਹੈ ਸੀ, ਪੰਜਾਬ ਦੇ ਲੋਕ ਵੀ ਇਹਨਾਂ ਦੇ ਚੱਕਰ ਦੇ ਵਿੱਚ ਆ ਗਏ ਔਰ ਇਹਨਾਂ ਨੇ ਬਹੁਤ ਸਾਰਾ ਜਿਹੜਾ ਝੂਠ ਸੀ ਲੋਕਾਂ ਨੂੰ ਗੁੰਮਰਾਹ ਕੀਤਾ ਔਰ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਦਿੱਤੀਆਂ ਨੇ। ਹੁਣ ਇਹਨਾਂ ਕੋਲ ਜਿਹੜੇ ਸਹੀ ਮੁੱਦੇ ਆ ਉਹਨਾਂ ਤੋਂ ਇਹ ਲੋਕਾਂ ਦਾ ਧਿਆਨ ਪਰਤਨ ਕਰਕੇ ਕਦੀ ਕਹਿ ਦਿੰਦੇ ਜੀ ਅਸੀਂ ਆਪਣਾ ਮੰਤਰੀ ਫੜ ਲਿਆ, ਕਦੀ ਕਹਿ ਦਿੰਦੇ ਸਾਡੇ ਵਿਧਾਇਕ ਖਰੀਦੇ ਗਏ। ਇਹਨਾਂ ਕੋਲ ਕੋਈ ਪ੍ਰੂਫ ਨਹੀਂ ਗਿਆ। ਅਸਲੀ ਗੱਲ ਤੇ ਮੁੱਦਿਆਂ ਦੀ ਜਿਹੜੀ ਪੰਜਾਬ ਦੀ ਗੱਲ ਹੈ, ਉਹ ਤੋਂ ਲੋਕਾਂ ਦਾ ਧਿਆਨ ਭਟਕਾਉਣਾ ਚਾਹੁੰਦੇ ਹਨ। ਪੰਜਾਬ ਦੇ ਵਿੱਚ ਨਸ਼ੇ ਦਾ ਬੋਲਬਾਲਾ ਦਿਨ ਬ ਦਿਨ ਵਾਧਾ ਜ਼ਿਆਦਾ ਹੈ, ਕ੍ਰਾਈਮ ਹੋ ਰਿਹਾ, ਗੁੰਡਾਗਰਦੀ ਹੋ ਰਹੀ ਹੈ, ਕਤਲ ਹੋ ਰਹੇ ਨੇ ਰੋਜ਼ ਦਿਹਾੜੀ, ਉਹਨਾਂ ਵੱਲ ਤੇ ਕੋਈ ਧਿਆਨ ਨਹੀਂ ਹੈ। ਸਿਰਫ ਇਹੋ ਹੀ ਭਾਂਡਾ ਭੰਨੀ ਜਾਂਦੇ ਨੇ, ਸਾਡੇ ਖਰੀਦ ਲਈ ਲੱਗੀ ਆ। ਅਰੇ ਜਿਹੜੇ ਬੰਦਾ ਖਰੀਦ ਜਿਹੜਾ ਬੰਦਾ ਖਰੀਦਣ ਵਾਲਾ ਉਹ ਲੋਕੀ ਖਰੀਦਣਗੇ, ਇਹ ਤੇ ਕਿਉਂ ਇਸ ਤਰ੍ਹਾਂ ਬੰਦਾ ਕੋਈ ਖਰੀਦ ਸਕਦਾ ਕਿਸੇ ਨੂੰ ਨਾ ਕੀ ਹੈ? ਇਸ ਕਰਕੇ ਇਹ ਬਿਲਕੁਲ ਝੂਠ ਹੈ, ਇਹ ਝੂਠ ਦਾ ਪਲੰਦਾ ਹੈ, ਇਹ ਸਿਰਫ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹ ਕੰਮ ਕਰ ਰਹੇ ਨੇ।
ਰਾਹੁਲ ਗਾਂਧੀ ਵੱਲੋਂ ਇੱਕ ਟਵੀਟ ਪਾਇਆ ਜਾਂਦਾ ਕਿ ਅੱਠ ਚੀਤੇ ਆ ਗਏ, ਅੱਠ ਸਾਲਾਂ ਦੇ ਵਿੱਚ ਸੋਲਾਂ ਕਰੋੜ ਨੌਕਰੀਆਂ ਕਿਉਂ ਨਹੀਂ ਆਈਆਂ?
ਵੇਖੋ, ਆਪੋਜੀਸ਼ਨ ਦਾ ਕੰਮ ਹੈ ਸਵਾਲ ਕਰਨਾ। ਹਿੰਦੁਸਤਾਨ ਜੇ ਬੁਲੰਦੀਆਂ 'ਤੇ ਗਿਆ ਤੇ ਬੀਜੇਪੀ ਸਰਕਾਰ ਦੀ, ਮੋਦੀ ਸਾਹਿਬ ਦੀ ਸਾਰੀ ਦੇਣ ਹੈ। ਅੱਜ ਹਿੰਦੁਸਤਾਨ 'ਚ ਨਹੀਂ, ਦੁਨੀਆ 'ਚ ਲੋਕ ਫਖਰ ਨਾਲ ਨਾਂ ਲੈ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਲੋਕ ਕਹਿ ਰਹੇ ਨੇ ਕਿ ਅਗਲੀ ਸਰਕਾਰ ਜਿਹੜੀ ਹੈ ਅਸੀਂ ਮੋਦੀ ਸਾਹਿਬ ਦੀ ਬਣਾਉਣੀ ਹੈ। ਠੀਕ ਹੈ, ਰਾਹੁਲ ਗਾਂਧੀ ਦਾ ਫਰਜ਼ ਬਣਦਾ ਕਿ ਸਵਾਲ ਪੁੱਛੇ, ਉਹਦਾ ਕੋਈ ਉਹਦਾ ਹੱਕ ਹੈ, ਉਹ ਕੋਈ ਇਹੋ ਜਿਹੀ ਗੱਲ ਨਹੀਂ ਹੈ।
cm Bhagwant Mann ਦੀ ਜਿਹੜੀ ਕਿ ਫਲਾਈਟ ਹੈ, ਉਹ ਲੇਟ ਹੋਣ ਦਾ ਕਾਰਨ ਕੀ ਸੀ?
ਇਹਦੇ ਬਾਰੇ ਹੁਣ ਸਾਰਿਆਂ ਨੂੰ ਲੋਕਾਂ ਨੂੰ ਪਤਾ ਲੱਗ ਚੁੱਕਾ ਨਾ ਕੀ ਹੈ। ਇਸ ਕਰਕੇ ਬਹੁਤੀ ਮੈਂ ਸਮਝਦਾ ਕਿ ਕਿਸੇ ਦੇ ਨਿੱਜੀ ਜਿਹੜੀ ਗੱਲ ਹੈ ਉਹ ਮੈਂ ਨਹੀਂ ਕਰਨਾ ਚਾਹੁੰਦਾ, ਜਿਹੜੀ ਹੈ ਸਾਹਮਣੇ ਰੱਖ ਦਿੱਤੀ ਹੈ। ਇਸ ਕਰਕੇ ਇੱਕ ਪੰਜਾਬ ਜਿਹੜਾ ਸਾਡਾ ਹੈ, ਇਹਦੇ 'ਚ ਬਹੁਤ ਤਜਰਬੇਕਾਰ ਬੰਦਿਆਂ ਦੀ ਲੋੜ ਸੀ, ਪਰ ਇਸ ਵੇਲੇ ਜਿਹੜੇ ਆ ਅਨਟ੍ਰੇਨਡ ਬੰਦਿਆਂ ਦੇ ਹੱਥ ਜਿਹੜੀ ਸਰਕਾਰ ਆਈ ਹੈ, ਇਸ ਕਰਕੇ ਹੀ ਪੰਜਾਬ ਦਾ ਜਿਹੜਾ ਹਾਲਾਤ ਜਿਹੜੇ ਆ ਇਸ ਵੇਲੇ ਵਿਗੜ ਰਹੇ ਨੇ ਇਹਨਾਂ ਦੇ।
ਕਰਪਸ਼ਨ ਕਰਨ ਲੱਗਿਆਂ ਪਹਿਲਾਂ ਪੈਸੇ ਦੇਣੇ ਪੈਂਦੇ ਸੀ, ਕਿ ਹੁਣ ਪੈਸੇ ਦੇਣੇ ਪੈਂਦੇ ਆ?
ਦੇਖੋ, ਕਰਪਸ਼ਨ ਜਿਹਦੀ ਗੱਲ ਤੁਸੀਂ ਕਰ ਰਹੇ ਹੋ, ਇਹ ਕਰਪਸ਼ਨ ਜਿਹੜੀ ਕਿ ਇਹੋ ਜਿਹੀ ਚੀਜ਼ ਹੈ, ਇਹ ਜਿਹੜੀ ਹੈ ਖਾਸ ਕਰਕੇ ਮੈਂ ਚਾਹੁੰਦਾ ਵੇਖਦਾ ਕਿ ਇਹ ਅਫਸਰਸ਼ਾਹੀ ਜਿਹੜੀ ਹੈ ਇਹਨਾਂ ਦਾ ਬਹੁਤ ਜਿਹੜਾ ਪ੍ਰਭਾਵ ਜਿਹੜਾ ਹੈ ਉਹ ਜਿਹੜਾ ਮਹਿਕਮਿਆਂ ਦੇ ਉੱਪਰ ਹੈ ਔਰ ਲੋਕਾਂ ਨੂੰ ਇਹ ਪਰੇਸ਼ਾਨ ਵੀ ਕਰਦੇ ਹਨ ਔਰ ਨਾ ਜਿਹੜਾ ਹੈ ਉਹ ਜਿਹੜਾ ਸਰਕਾਰਾਂ ਦਾ ਲਾਉਂਦੇ ਹਨ। ਇਸ ਕਰਕੇ ਇਹਦੇ ਉੱਪਰ ਨੱਥ ਪਾਉਣੀ ਬਹੁਤ ਜ਼ਰੂਰੀ ਹੈ। ਸਮੇਂ-ਸਮੇਂ ਦੀ ਸਰਕਾਰਾਂ ਨੇ ਕੰਟਰੋਲ ਕੀਤਾ ਹੈ, ਪਰ ਹਾਲੇ ਤੱਕ ਇਹਨਾਂ ਕੋਲ ਮੈਂ ਸਮਝਦਾ ਕਿ ਕੁਛ ਨਹੀਂ ਹੋਇਆ ਔਰ ਇਹਦੇ ਉੱਪਰ ਕੰਮ ਕਰਨ ਦੀ ਬਹੁਤ ਵੱਡੀ ਲੋੜ ਹੈ ਹਾਲੇ ਨਾ ਵੀ।
ਕਾਨੂੰਨ ਵਿਵਸਥਾ ਦੀ ਗੱਲ ਕਰੀਏ ਤਾਂ ਕਾਨੂੰਨ ਵਿਵਸਥਾ ਪਹਿਲਾਂ ਕੀ ਸੀ ਤੇ ਹੁਣ ਕੀ ਹੈ?
ਵੇਖੋ, ਕੈਪਟਨ ਸਾਹਿਬ ਵੇਲੇ ਤੇ ਲੋਕ ਜਿਹੜੇ ਸੀ ਆ ਜਿਹੜੇ ਗੁੰਡਾ ਅਨਸਰ ਸਨ, ਇਹ ਥਰ ਥਰ ਕੰਬਦੇ ਸੀ, ਸਭ ਛੱਡ ਕੇ ਇੱਥੋਂ ਪੰਜਾਬ ਭੱਜ ਗਏ ਸੀ। ਇਸ ਤਰ੍ਹਾਂ ਕੋਈ ਕਤਲ ਗਾਰਤ ਦੀ ਗੱਲ ਨਹੀਂ ਸੀ। ਅੱਜ ਉਹ ਖੁੱਲ੍ਹੇਆਮ ਰੋਜ਼ ਵੀਡੀਓ ਵੇਖ ਲਓ, ਸ਼ਰੇਆਮ ਗੋਲੀਆਂ ਚੱਲ ਰਹੀਆਂ, ਕੋਈ ਇਹੋ ਜਿਹਾ ਦਿਨ ਨਹੀਂ ਹੈ ਜਿੱਦਣ ਕੋਈ ਨਵਾਂ ਕਤਲ ਨਹੀਂ ਹੋ ਰਿਹਾ। ਸਰਕਾਰ ਦਾ ਪ੍ਰਭਾਵ ਜਿਹੜਾ ਬਹੁਤ ਜਿਹੜਾ ਉਹ ਖਤਮ ਹੋ ਗਿਆ ਔਰ ਡਾਊਨ ਚਲਾ ਗਿਆ। ਇਸ ਕਰਕੇ ਇਹ ਸਮੇਂ ਦੀ ਲੋੜ ਹੈ ਕਿ ਇਹ ਜਿਹੜੀ ਸਰਕਾਰ ਆ ਹੁਣ ਇਹਨੂੰ ਉਹਨਾਂ ਨੂੰ ਬਦਲਣ ਦੀ ਲੋੜ ਪਏ ਪਏਗੀ ਨਾ।
ਬਹਿਬਲ ਕਲਾਂ ਗੋਲੀਕਾਂਡ ਤੇ ਸਿਮਰਨਜੀਤ ਸਿੰਘ ਮਾਨ ਦਾ ਮਾਨ ਦਾ ਇੱਕ ਬਿਆਨ ਆਂਦਾ ਹੈ, ਜੇ ਪ੍ਰਦਰਸ਼ਨ ਦੇ ਨਾਲ ਹੱਲ ਨਾ ਨਿਕਲਿਆ ਤੇ ਸਿੱਖ ਬੰਦੂਕ ਚੱਕਣਗੇ।
ਵੇਖੋ, ਇਹ ਤਾਂ ਮੂਰਖਤਾਈ ਬਿਆਨ ਦਿੰਦੇ ਨੇ ਮਾਨ ਸਾਹਿਬ, ਪਤਾ ਨਹੀਂ ਕਿਉਂ ਸਿਆਣੇ ਹੋ ਗਏ ਉਹਨਾਂ, ਬਜ਼ੁਰਗ ਹੋ ਗਏ ਨੇ, ਉਹਨਾਂ ਨੂੰ ਇਹੋ ਜਿਹੇ ਜਿਹੜੇ ਜਿਹੜੇ ਬਿਆਨ ਆ ਉਹ ਦੇਣੇ ਨਹੀਂ ਚਾਹੀਦੇ। ਕੋਈ ਖਾਲਿਸਤਾਨ ਨਾ ਕਿਸੇ ਦੀ ਡਿਮਾਂਡ ਹੈ, ਇਹ ਇਕੱਲਾ ਹੀ ਆਦਮੀ ਆ, ਪਤਾ ਨਹੀਂ ਕਿਵੇਂ ਐਤਕੀ ਲੋਕਾਂ ਨੇ ਜਿਤਾ ਤਾ। ਖਾਲਿਸਤਾਨ ਸਿੱਖਾਂ ਦੀ ਕੋਈ ਡਿਮਾਂਡ ਨਹੀਂ ਹੈ ਔਰ ਕੋਈ ਪੰਜਾਬੀ ਇਹਦੇ ਵਿੱਚ ਹੱਕ ਵਿੱਚ ਨਹੀਂ ਹੈ। ਲੋਕ ਅਮਨ ਸ਼ਾਂਤੀ ਪਿਆਰ ਨਾਲ ਚਾਹੁੰਦੇ ਹਨ। ਇਹ ਲੋਕਾਂ ਦੀਆਂ ਜਿਹੜੀਆਂ ਰੋਟੀਆਂ ਸੇਕਦੇ ਹਨ, ਇਹਨਾਂ ਦੀ ਦੁਕਾਨਦਾਰੀ ਹੈ। ਮੈਂ ਪਿਛਲੇ ਚਾਲੀ ਸਾਲ ਤੋਂ ਵੇਖਦਾ ਆ ਰਿਹਾ, ਇਹ ਬਾ ਖਾਲਿਸਤਾਨ ਦਾ ਨਾਅਰਾ ਮਾਰ ਕੇ ਬਾਹਰ ਬੈਠੇ ਜਿਹੜੇ ਸਿੱਖ ਨੇ ਸਾਡੇ ਉਹਨਾਂ ਨੂੰ ਗੁੰਮਰਾਹ ਕਰਦੇ ਹਨ ਔਰ ਜਿਹੜੇ ਇੱਥੋਂ ਦੇ ਭੋਲੇ ਭਾਲੇ ਲੋਕ ਨੇ ਵਿਚਾਰੇ ਉਹਨਾਂ ਨੂੰ ਮਗਰ ਲਾ ਕੇ ਉਹਨਾਂ ਦੀ ਜ਼ਿੰਦਗੀਆਂ ਖਰਾਬ ਕਰਦੇ ਹਨ। ਇਹਨਾਂ ਨੇ ਚਾਲੀ ਸਾਲ ਦੇ ਵਿੱਚ ਪਿਛਲੇ ਕੁਛ ਨਹੀਂ ਕੀਤਾ ਸਿਵਾਏ ਲੋਕਾਂ ਦੀ ਜ਼ਿੰਦਗੀਆਂ ਖਰਾਬ ਕਰਨ ਵਾਸਤੇ। ਨਾ ਖਾਲਿਸਤਾਨ ਬਣਿਆ ਹੈ, ਨਾ ਬਣਨਾ ਹੈ, ਨਾ ਲੋਕਾਂ ਨੇ ਬਣਨ ਦੇਣਾ ਨਾ ਵੀ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਸਰਕਾਰ ਤੇ ਤੁਹਾਨੂੰ ਦੱਸਿਆ ਨਿਕੰਮੀ ਸਰਕਾਰ ਹੈ, ਇਹਨਾਂ ਦਾ ਕੰਟਰੋਲ ਹੀ ਕੋਈ ਨਹੀਂ ਹੋ ਰਿਹਾ ਸਰਕਾਰ ਦੇ ਉੱਪਰ। ਲਵਾਰਸ ਇਸ ਵੇਲੇ ਹੈਗੀ ਹੈ, ਧੜਾ ਤੜ ਜਿਹੜੀ ਹੈ, ਕੋਈ ਚੀਜ਼ ਦੇ ਉੱਪਰ ਇਹਨਾਂ ਦਾ ਕੰਟਰੋਲ ਨਹੀਂ ਹੈ। ਸਿਰਫ ਧਿਆਨ ਭਟਕਾਉਣ ਦੀਆਂ ਗੱਲਾਂ ਜਿਹੜੀਆਂ ਚੱਲ ਰਹੀਆਂ, ਹੋਰ ਕੁਝ ਨਹੀਂ ਇਹਨਾਂ ਦੇ।
ਇਹ ਸੀ ਸਾਡੇ ਨਾਲ Thekedar Harjinder Singh. ਤੁਸੀਂ ਸਾਡੇ ਨਾਲ ਜੁੜੇ ਰਹੋ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।